ਮੁਕਬਲਾ ਖੁੰਗੇਰੀਆਂ ਦੀ ਅੰਗਣਵਾੜੀ ਜੂਨੀਅਰ ਜਿਹੜੀ ਵਰਕਰ ਸੈਲਫਰਸ ਦੀ ਉਹਨਾਂ ਨੂੰ ਦਿੱਤਾ ਗਿਆ ਮੈਨੂੰ ਇਹਨਾਂ ਦੀ ਮੇਨ ਮੰਗ ਕਾਫੀ ਸਮੇ ਤੋਂ ਚੱਲ ਰਹੀ ਹੈ ਕਿ ਜਿਹੜੇ ਬੱਚੇ 3 ਤੋਂ 6 ਸਾਲ ਦੇ ਨੇ ਤਾਂ ਪ੍ਰੀ ਸਕੂਲ ਸਿੱਖਿਆ ਦੇ ਐਜੂਕੇਸ਼ਨ ਡਿਪਾਰਟਮੈਂਟ ਚਲੇ ਗਏ ਉਹ ਵਾਪਸ ਲੈਣਾ ਚਾਹੁੰਦੇ ਆ ਇਹਨਾਂ ਦੀ ਮੁੱਖ ਮੰਗ ਇਹੀ ਆ ਦੂਸਰੀ ਮੰਗ ਇਹਨਾਂ ਦੀ ਇਹ ਆ ਕਿ ਜਿਹੜਾ ਮੋਬਾਈਲ ਪੋਜੀਸ਼ਨਲ ਟਰੈਕਰ ਇੱਕ ਨਵੀਂ ਆ ਪਾਈ ਉਹ ਤੇ ਕੰਮ ਕਰਦੇ ਆ ਇਹ ਕਿ ਇਹਨਾਂ ਨੂੰ ਜਿਹੜੇ ਮੋਬਾਈਲ ਸਮਾਰਟਫੋਨ ਲੈ ਕੇ ਦਿੱਤੇ ਜਾਂਨ ਤੇ ਤਦ ਹੀ ਇਹ ਕੰਮ ਕਰਨਗੇ ਜਿਹੜਾ ਮੈਨੂੰ ਮੰਗ ਪੱਤਰ ਦਿੱਤਾ ਗਿਆ ਅੱਜ ਤੇ ਮੈਂ ਨਾ ਤਾਂ ਜਿਹੜਾ ਉੱਪਰ ਨੋਟਸ ਪੱਤਰ ਜਿਹੜਾ ਦਿੱਤਾ ਗਿਆ ਤੇ ਮੰਤਰੀ ਸਾਹਿਬ ਨੂੰ ਉਹਨਾਂ ਨੂੰ ਭਜਾ ਦਿੱਤਾ ਗਿਆ ਠੀਕ ਇਹ ਤੋਂ ਸਰਕਾਰ ਨੇ 3 ਤੋਂ 6 ਸਾਲ ਦੇ ਜਿਹੜੇ ਬੱਚੇ ਆ 2017 ਚ ਲੈ ਲਏ ਸੀ ਪ੍ਰਾਇਮਰੀ ਸਕੂਲਾਂ ਉਹ ਜਿਹੜੇ ਬੱਚੇ ਆਂਗਣ ਵਾਲੀ ਦੇ ਆ ਅਸੀਂ ਆਪਣੇ ਜਿਹੜੇ ਬੱਚੇ ਆ ਉਹ ਵਾਪਸ ਲੈਣੇ ਆ ਜਦ ਤੱਕ ਸਾਨੂੰ ਨਹੀਂ ਮਿਲਦਾ ਸਾਡਾ ਸੰਘਰਸ਼ ਇਸੇ ਦਾ ਰਹਿਣਾ ਹੈ ਕਿਉਂਕਿ ਉਹ ਜਿਹੜੀ ਸਾਡੇ ਬੱਚਿਆਂ ਦੇ ਨਾਲ ਹੀ ਸਾਡੀ ਆਂਗਣਵਾਲੀ ਦੀ ਜਿਹੜੀ ਫਲਵਾਲੀ ਆ ਉਹ ਖੇਡਦੀ ਆ ਇਸ ਕਰਕੇ ਜਿਹੜਾ ਸਾਡਾ ਇਹ ਅੱਜ ਦਾ ਹੈਗਾ ਮੇਨ ਮੁੱਦਾ ਇਹ ਹੈ ਜਾਂ ਵੀ ਸਾਡੇ 3 ਤੋਂ 6 ਸਾਲ ਦੇ ਬੱਚੇ ਜਿਹੜੇ ਆ ਉਹ ਵਾਪਸ ਕੀਤੇ ਜਾਣ ਆਂਗਣਵਾਲੀ ਤੇ ਦੂਜਾ ਜਿਹੜਾ ਸਾਨੂੰ ਪੋਸ਼ਣ ਟਰੈਕ ਤੇ ਇੱਕ ਮੋਬਾਈਲਾਂ ਦੇ ਕੰਮ ਦਿੱਤਾ ਆ ਉਹ ਬਹੁਤ ਜ਼ਿਆਦਾ ਆ ਉਹ ਹਰ ਵਰਕਰ ਜਿਹੜੀ ਉਹ ਉਹਨਾ ਮੋਬਾਈਲ ਨਹੀਂ ਲੈ ਸਕਦੀ ਨਾ ਇਹਨਾਂ ਡਾਟਾ ਚੜਾ ਸਕਦੀ ਆ ਉਹ ਜਿਹੜਾ ਕੰਮ ਜਿਹੜਾ ਵਾਧੂ ਕੰਮ ਆ ਉਹ ਵੀ ਬੰਦ ਕੀਤਾ ਜਾਂਦਾ ਇਸ ਦੇ ਰਜਾ ਕਰਕੇ ਅਸੀਂ ਅੱਜ ਸੀਡੀਪੀ ਨੂੰ ਮੈਡਮ ਨੂੰ ਆਪਣਾ ਮੰਗ ਪੱਤਰ ਦੇ ਰਹੇ ਹਾਂ ਠੀਕ